ਕਹਿੰਦਾ ਮੇਰੇ ਮਾਰਨੀ ਸ਼ੁਰੂ ਕਰਤੀ। ਚਲੋ ਵੇਖੋ, ਜਾਨਵਰ ਨੂੰ ਵੀ ਮਾਰਦੇ ਨਾ ਭਾਜੀ, ਉਹ ਵੀ ਚੀਕ ਮਾਰਦਾ ਵਾ। ਕਹਿੰਦਾ ਜੀ ਚੀਕਾਂ ਕਢਾ। ਇਹ ਗੱਲ ਕਹੀ ਜੇ ਭੁਪਿੰਦਰ ਸਿੰਘ ਵਿਰਕ ਐਸਐਸਪੀ, ਉਹਨੇ ਕਿਹਾ, ਕਹਿੰਦਾ ਜੀ ਚੀਕਾਂ ਕਢਾ। ਤੇ ਸੰਦੀਪ ਸਿੰਘ ਨੇ ਅੱਗੋਂ ਜਵਾਬ ਦਿੱਤਾ, ਮੈਂ ਵੀ ਗੁਰੂ ਦਾ ਸਿੰਘ ਹੀ, ਜਾ ਚੀਕ ਕਢਵਾ ਕੇ ਵਿਖਾ ਫਿਰ ਮੇਰੇ ਮੂੰਹ ਤੋਂ। ਉਹ ਫਿਰ ਮੂੰਹ ਤੋਂ ਵਾਹਿਗੁਰੂ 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 ਬੋਲਣਾ ਸ਼ੁਰੂ ਕਰਤਾ ਉਹਨੇ।
ਕੋਈ ਨਹੀਂ, ਹੌਸਲੇ, ਚੜ੍ਹਦੀ ਕਲਾ ਨਾਲ ਹੌਸਲੇ।
ਨਹੀਂ ਨਹੀਂ, ਕੋਈ ਨਹੀਂ। ਯੋਧੇ ਵਾਲੇ ਕੰਮ ਆ, ਯੋਧਾ ਕੌਮ ਦਾ।
ਫਿਰ ਉਸ ਤੋਂ ਬਾਅਦ ਇਹਦੇ ਮੂੰਹ 'ਚ ਕੱਪੜਾ ਪਾਤਾ ਕਿਉਂਕਿ ਵਾਹਿਗੁਰੂ ਬੋਲਦਾ ਪਿਆ ਸੀ। ਪਰ ਮੈਂ ਕਹਿੰਦਾ ਪਿਆ ਇੰਨੇ ਦਰਿੰਦਗੇ ਆ, ਵੇਖੋ 20 ਬੰਦਿਆਂ ਨੇ ਇੱਕ ਬੰਦੇ ਨੂੰ ਇੰਨੀ ਬੁਰੀ ਤਰ੍ਹਾਂ ਕੁੱਟਿਆ। ਯਾਰ ਇਨਸਾਨੀਅਤ ਨਾਂ ਦੀ ਕੋਈ ਚੀਜ਼ ਨਹੀਂ ਹੈਗੀ ਤੁਹਾਡੇ ਅੰਦਰ। ਕੋਈ ਬੰਦੇ ਨੂੰ ਸ਼ਰਮ ਹਯਾ ਚਾਹੀਦੀ ਆ। ਤੁਸੀਂ ਮੌਜੂਦਾ ਆਫੀਸਰ ਜੇ ਜੇਲ੍ਹ ਦੇ ਅੰਦਰ, ਠੀਕ ਹੈ। ਹੁਣ ਮੈਂ ਵੇਖੋ ਇੱਥੇ ਵੀ ਮਿਲ ਕੇ ਆਇਆ ਸੰਗਰੂਰ।